ਨਜਾਇਜ਼ ਕਬਜ਼ੇ ਦੱਸਦੀ ਹੈ ਕਿ ਇੰਪਰੂਵਮੈਂਟ ਟਰੱਸਟ ਦੇ ਨਜਾਇਜ਼ ਕਬਜ਼ੇ ਜਿਹੜੇ ਹਟਾਏ ਜਾ ਰਹੇ ਆ। ਤੇ ਸਿੱਧੀਆਂ ਤਸਵੀਰਾਂ ਤੁਹਾਨੂੰ ਕੋਟਕਪੂਰੇ ਦਿਖਾ ਰਹੇ ਆ, ਜਿੱਥੇ ਅੱਜ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ। ਤਾਂ ਉਸ ਨੂੰ ਲੈ ਕੇ ਅੱਜ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਆ ਈਓ ਉਹ ਖੁਦ ਪਹੁੰਚੇ ਆ, ਹੋਰ ਵੀ ਜਿਹੜੇ ਹੈਗੇ ਅਧਿਕਾਰੀ ਪਹੁੰਚੇ ਆ।
ਆਹ ਪੂਰਾ ਨਕਸ਼ਾ ਲਿਆਉਣ ਇੱਥੇ, ਮੈਨੂੰ ਦਿਖਾਉਣ ਵੀ ਕਿਹੜੀ ਕਿਹੜੀ ਅ, ਕਬਜ਼ੇ ਨਜਾਇਜ਼ ਆ ਇੱਧਰ ਉੱਧਰ।
ਤਾਂ ਲਗਾਤਾਰ ਨਜਾਇਜ਼ ਕਬਜ਼ੇ ਹਟਾਏ ਜਿਹੜੇ ਜਾ ਰਹੇ ਆ, ਤਾਂ ਉਸ ਨੂੰ ਲੈ ਕੇ ਅੱਜ ਕੋਟਕਪੂਰਾ ਦੇ ਹਰੀਨੌਰ ਰੋਡ ਦੇ ਕੋਲੇ ਜਿਹੜਾ ਰਾਮਬਾਗ ਆ, ਉਸ ਦੇ ਉੱਤੇ ਪਿਛਲੇ ਦਿਨਾਂ ਤੋਂ ਕਾਫੀ ਲੰਮੇ ਸਮੇਂ ਤੋਂ ਜਿਹੜਾ ਹੈਗਾ ਉਹ ਕਬਜ਼ਾ ਚੱਲ ਰਿਹਾ ਸੀਗਾ, ਤੇ ਜਿਸ ਨੂੰ ਲੈ ਕੇ ਅੱਜ ਜਿਹੜਾ ਹੈਗਾ ਉਹ ਇੰਪਰੂਵਮੈਂਟ ਟਰੱਸਟ ਦੇ ਅਧਿਕਾਰੀ ਜਿਹੜੇ ਹੈਗੇ ਆ ਉਹ ਨਜਾਇਜ਼ ਕਬਜ਼ਾ ਹਟ- ਹਟਾ ਰਹੇ ਆ।
ਇਹ ਇਕੱਲੇ ਡਲੇ ਖਿਲਾਰਨ ਨਾਲ ਜਿਹੜੇ ਨਜਾਇਜ਼ ਕਬਜ਼ੇ ਨਹੀਂ ਢਾਏ ਜਾ ਸਕਦੇ, ਜਿਹੜੇ ਐਕਚੁਅਲ ਨਜਾਇਜ਼ ਕਬਜ਼ੇ ਆ ਉਹ ਢਾਏ ਜਾਣ।
ਤਾਂ ਉਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ। ਇਹ ਤੁਹਾਡਾ ਰੈਜ਼ੀਡੈਂਸ ਇੱਥੇ ਹੈ ਜੀ? ਇੱਥੇ ਰੈਜ਼ੀਡੈਂਸ, ਕੀ ਕਹੋਗੇ ਇਹਦੇ ਬਾਰੇ ਤੁਸੀਂ?
ਬਹੁਤ ਦੇਰ ਤੋਂ ਕੇਸ ਚੱਲ ਰਿਹਾ ਸੀ ਜੀ।
ਜੀ ਜੀ।
ਲੇਕਿਨ ਇਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਜੀ ਜੀ।
ਜਿੰਨੀ ਦੇਰ ਕੰਡਕਟ ਨਹੀਂ ਪਾਈ
ਇਹ ਸੁਣਵਾਈ ਕਿਹਨਾਂ ਨੇ ਕੀਤੀ ਤੁਹਾਡੀ?
ਕਿੰਨੀ ਵਾਰ ਕੇਸ ਚੱਲ ਗਿਆ ਜੀ।
ਜੀ ਜੀ।
ਕੋਈ ਸੁਣਵਾਈ ਨਹੀਂ ਹੋਈ ਸਾਡੀ।
ਇਹ ਹੁਣ ਸੁਣਵਾਈ ਕਿਵੇਂ ਹੋਈ ਹੈ? ਤੁਹਾਡੇ ਕੋਲ ਇਹਦੀ ਰਜਿਸਟਰੀ ਸੀ ਜਾਂ ਕੀ ਸੀ ਤੁਹਾਡੇ ਕੋਲ?
ਹਾਂਜੀ, ਸਾਡੇ ਕੋਲ ਰਜਿਸਟਰੀ ਹੈ ਜੀ।
ਜਿਹੜੀ ਬਾਉਂਡਰੀ ਕੀਤੀ ਹੈ, ਬਾਉਂਡਰੀ ਤੱਕ ਤੁਹਾਡੇ ਕੋਲ ਰਜਿਸਟਰੀ?
ਸਾਡਾ ਪਿੱਛੇ ਹੈ ਜੀ, ਸਾਡੇ ਅੱਗੇ ਕਿਸੇ ਨੂੰ ਹੋਰ ਕੱਟ ਕੇ ਦੇ ਦਿੱਤਾ ਸੀ।
ਅੱਛਾ ਜੀ। ਕੀ ਕੀ ਕਹੋਗੇ, ਤੁਹਾਡੇ ਕੋਲ ਤੁਹਾਡੇ ਕੋਲ ਕਿਸ ਤਰ੍ਹਾਂ ਦੇ ਕਾਗਜ਼ ਪ- ਪੱਤਰ ਆ ਜਿਹੜੇ ਮੂਹਰਲੇ ਬਾਉਂਡਰੀ ਦੇ ਜਿਹੜੇ ਹੈਗੇ ਆ?
ਸਾਡੇ ਕੋਲ ਆਪਣਾ ਹੈਗਾ ਜੀ, ਬਾਰਾਂ ਨੰਬਰ ਪਲਾਟ ਹੈਗਾ, ਬਾਰਾਂ ਨੰਬਰ ਦੇ ਅੱਗੇ ਗਿਆਰਾਂ ਵਾਲਿਆਂ ਨੂੰ ਕੱਟ ਕੇ ਦੇਤਾ ਜੀ, ਜਦੋਂ ਕਿ ਉਹ ਹੈ ਨਹੀਂ, ਐਲੀਜੀਬਲ ਨਹੀਂ ਹੈਗਾ।
ਜੀ ਜੀ। ਤੇ ਇਸ ਦੇ ਖਿਲਾਫ ਜਿਸ ਤੇ ਹੁਣ ਇਹਨੂੰ ਇੰਪਰੂਵਮੈਂਟ ਟਰੱਸਟ ਜਿਹੜਾ ਢਵਾ ਰਿਹਾ ਇਹ ਜਿਹੜਾ ਢਵਾ ਰਿਹਾ ਹੁਣ ਇੰਪਰੂਵਮੈਂਟ ਟਰੱਸਟ ਢਵਾ ਰਿਹਾ ਹੈ।
ਹਾਂਜੀ, ਇੰਪਰੂਵਮੈਂਟ ਟਰਸਟ ਹੈ।
ਤੁਹਾਡੇ ਵੱਲੋਂ ਹੁਣ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾਊ? ਕੀ ਮਾਨਯੋਗ ਅਦਾਲਤ ਜਾਓਗੇ, ਕੀ ਕਰੋਗੇ ਤੁਸੀਂ?
ਕਾਰਵਾਈ ਦੀਪਕ ਹੋਈਆ ਨੇ ਕੀਤੀ ਹੈ ਜੀ।
ਜੀ ਜੀ।
ਉਹਨਾਂ ਦੇ ਵੱਲੋਂ ਢਾਹ ਰਹੇ ਜੀ।
ਜੀ ਜੀ। ਤੁਸੀਂ ਦੇਖ ਸਕਦੇ ਹੋ, ਦੁਬਾਰਾ ਫਿਰ ਤੁਹਾਨੂੰ ਤਸਵੀਰਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਵਾ- ਵੱਲੋਂ ਜਿਹੜਾ ਹੈਗਾ ਉਹ ਨਜਾਇਜ਼ ਕਬਜ਼ੇ ਢਾਏ ਜਾ ਰਹੇ ਆ। ਬੇਸ਼ੱਕ ਅ, ਲਗਾਤਾਰ ਇਸ ਕਬਜ਼ਿਆਂ ਨੂੰ ਲੈ ਕੇ ਖਬਰਾਂ ਤਾਂ ਜ਼ਰੂਰ ਲੱਗ ਰਹੀਆਂ, ਪਰ ਉਸ ਤੇ ਖਬਰਾਂ ਤੇ ਜਿਹੜਾ ਹੈਗਾ ਉਹ ਗੌਰ ਨਹੀਂ ਕੀਤੀ ਜਾ ਰਹੀ ਸੀ। ਪਰ ਅੱਜ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਕੁਝ ਅਧਿਕਾਰੀ ਹੈ, ਨਗਰ ਕੌਂਸਲ ਨੂੰ ਨਾਲ ਲੈ ਕੇ ਜਿਹੜਾ ਹੈਗਾ ਇੱਥੇ ਪਹੁੰਚੇ ਆ, ਤਾਂ ਉਸ ਨੂੰ ਲੈ ਕੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਜਿਹੜਾ ਹੈਗਾ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਆ। ਤਾਂ ਲਗਾਤਾਰ ਕੋਟਕਪੂਰੇ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਹੈਗੇ ਨਜਾਇਜ਼ ਕਬਜ਼ੇ ਅ, ਜ਼ਰੂਰ ਹਟਾਏ ਜਾਂਦੇ ਆ। ਤਾਂ ਅੱਜ ਫਿਰ ਜਿਹੜਾ ਹੈਗਾ ਇਹ ਅ, ਜਿਹੜਾ ਇੰਪਰੂਵਮੈਂਟ ਟਰੱਸਟ ਵੱਲੋਂ ਜਿਹੜੇ ਹੈਗਾ ਨਜਾਇਜ਼ ਕਬਜ਼ੇ ਹਟਾਏ ਗਏ ਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕੋਟਕਪੂਰੇ ਦੀਆਂ, ਜਿੱਥੇ ਨਜਾਇਜ਼ ਕਬਜ਼ੇ ਜਿਹੜੇ ਹੈਗੇ ਆ ਉਹ ਲਗਾਤਾਰ ਹਟਾਏ ਜਾ ਰਹੇ ਆ। ਕਾਫੀ ਦੇਰ ਤੋਂ ਤੁਸੀਂ ਦੇਖ ਸਕਦੇ ਹੋ ਕਿ ਇਹ ਘਰਾਂ ਦੀਆਂ ਇੱਕ ਪੱਕੀਆਂ ਬਗੀਚੀਆਂ ਜਿਹੜੀਆਂ ਹੈਗੀਆਂ, ਤੁਸੀਂ ਦੇਖ ਸਕਦੇ ਹੋ ਕਿ ਪੱਕੀਆਂ ਬਗੀਚੀਆਂ ਜਿਹੜੀਆਂ ਹੈਗੀਆਂ ਬਣਾਈਆਂ ਗਈਆਂ ਸੀਗੀਆਂ, ਇੱਕ ਲਾਨ ਬਣਾਇਆ ਗਿਆ ਸੀ ਕਿ ਘਰਾਂ ਦੇ ਮੂਹਰੇ, ਘਰ ਦੇ ਮੂਹਰੇ ਪਾਰਕਿੰਗ ਤੋਂ ਦਿਖਾ ਸਕਦੇ ਆ ਕਾਰ ਖੜੀ ਹੋਈ ਹੈ। ਉਹ ਕਾਰ ਜਿਹੜੀ ਹੈਗੀ ਉਹ ਪਾਰਕਿੰਗ ਦੇ ਵਿੱਚ ਖੜੀ ਹੈ, ਜਿੱਥੇ ਇਹ ਜਿਹੜੇ ਇੰਪਰੂਵਮੈਂਟ ਟਰੱਸਟ ਵੱਲੋਂ ਨਜਾਇਜ਼ ਕਬਜ਼ਾ ਦੱਸਿਆ ਜਾ ਰਿਹਾ, ਤਾਂ ਉਸ ਦੀ ਜਿਹੜੀ ਬਾਉਂਡਰੀ ਹੈਗੀ ਹੈ ਉਹਨੂੰ ਖਤਮ ਕੀਤਾ ਜਾ ਰਿਹਾ। ਤਾਂ ਉਸ ਨੂੰ ਲੈ ਕੇ ਜਿਹੜਾ ਹੈਗਾ ਇਹ ਅੱਜ ਨਜਾਇਜ਼ ਕਬਜ਼ੇ ਜਿਹੜੇ ਹੈਗੇ ਆ ਉਹ ਹਟਾਏ ਜਾ ਰਹੇ ਆ। ਤਾਂ ਤੁਸੀਂ ਦੇਖ ਸਕਦੇ ਹੋ ਇੱਧਰ।
ਤੁਸੀਂ ਦੇਖ ਇੱਥੇ ਤੇ ਖੜ ਉੱਤੇ ਉਹਦੇ ਉੱਤੇ ਖੜ ਜਾਓ। ਤੁਸੀਂ ਦੇਖ ਸਕਦੇ ਹੋ ਕਿ ਨਜਾਇਜ਼ ਕਬਜ਼ੇ ਜਿਹੜੇ ਹੈਗੇ ਆ, ਉਹ ਹਟਾਉਣ ਦਾ ਜਿਹੜਾ ਪ੍ਰਕਿਰਿਆ ਜਿਹੜੀ ਹੈਗੀ ਆ, ਉਹ ਜ਼ਰੂਰ ਚੱਲ ਰਹੀ ਆ। ਤਾਂ ਜਿਸ ਨੂੰ ਲੈ ਕੇ ਅੱਜ ਨਗਰ ਕੌਂਸਲ ਦੇ ਜਿਹੜੇ ਅਧਿਕਾਰੀ ਆ, ਇੰਪਰੂਵਮੈਂਟ ਟਰੱਸਟ ਦੇ ਅਧਿਕਾਰੀ ਜਿਹੜੇ ਹੈਗੇ ਆ, ਉਹ ਪਹੁੰਚੇ ਆ, ਤਾਂ ਜਿਨ੍ਹਾਂ ਵੱਲੋਂ ਨਜਾਇਜ਼ ਕਬਜ਼ੇ ਜਿਹੜੇ ਹੈਗੇ ਆ, ਉਹ ਜ਼ਰੂਰ ਹਟਾਏ ਜਾ ਰਹੇ ਆ। ਤਾਂ ਲਗਾਤਾਰ ਤਸਵੀਰਾਂ ਜਿਹੜੀਆਂ ਹੈਗੀਆਂ, ਉਹ ਕੋਟਕਪੂਰਾ ਤੋਂ ਜਿਹੜੀਆਂ ਹੈਗੀਆਂ, ਉਹ ਸਾਹਮਣੇ ਜ਼ਰੂਰ ਆ ਰਹੀਆਂ ਕਿ ਜਿੱਥੇ ਨਜਾਇਜ਼ ਕਬਜ਼ੇ ਜਿਹੜੇ ਹੈਗੇ ਆ, ਉਹ ਹਟਾਏ ਜਾਂਦੇ ਆ। ਤਾਂ ਗੱਲਬਾਤ ਕਰਦੇ ਆ। ਅ, ਭਾਈ ਸਾਹਿਬ, ਇਹ ਤੁਹਾਡੇ ਆ, ਇਹ ਘਰ ਹੈ ਇੱਥੇ?
ਨਹੀਂ, ਸਾਡਾ ਘਰ ਤਾਂ ਸਾਈਡ ਤੇ ਹੈ ਸਰ।
ਅੱਛਾ ਅੱਛਾ ਜੀ, ਤੇ ਤੁਸੀਂ ਇੱਥੇ ਕਿਵੇਂ ਖੜੇ ਸੀਗੇ?
ਇੱਥੇ ਮੇਰਾ ਵਹੀਕਲ ਪਾਰਕ ਸੀਗਾ ਤੇ ਦੇਖਣ ਆਏ ਸੀਗੇ ਵੀ ਜਿਵੇਂ ਕਾਰਵਾਈ ਕਰ ਰਹੇ।
ਅੱਛਾ ਅੱਛਾ ਇਹ ਘਰ ਦੇ ਮਾਲਕ ਕੌਣ ਹੈ?
ਘਰ ਦੇ ਮਾਲਕ ਮੇਰੇ ਧਿਆਨ 'ਚ ਨਹੀਂ ਹੈਗੇ, ਸਾਈਡ ਤੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਨਜਾਇਜ਼ ਕਬਜ਼ੇ, ਫਿਰ ਮੈਂ ਕਹੂੰਗਾ ਤਸਵੀਰਾਂ ਤੁਸੀਂ ਦਿਖਾ ਦਿਓ, ਨਜਾਇਜ਼ ਕਬਜ਼ੇ ਜਿਹੜੇ ਹਟਾਏ ਜਾ ਰਹੇ ਆ। ਤਾਂ ਇੰਪਰੂਵਮੈਂਟ ਟਰੱਸਟ ਦੇ ਜਿਹੜੇ ਹੈਗੇ ਆ ਅਧਿਕਾਰੀਆਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਨਗਰ ਕੌਂਸਲ ਦੇ ਅਧਿਕਾਰੀ ਨਾਲ ਪਹੁੰਚੇ ਆ, ਤਾਂ ਗੱਲਬਾਤ ਕਰਦੇ ਆ। ਇਹ ਘਰ ਤੁਹਾਡਾ ਜੀ ਇਹ?
नहीं जी, हम रेंट पे रहते हैं।
रेंट पे रहते हो?
हाँ जी।
कौन ओनर कौन है यहाँ पे?
यहाँ पे अभी फिलहाल तो वो भैया है जो पीछे खड़े हैं, रमन भैया।
ਇਹ ਸਾਹਮਣੇ ਖੜੇ ਆ ਜੋ। ਚਲੋ ਦੇਖਦੇ ਹਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਕਿ ਕੀ ਉਹਨਾਂ ਦਾ ਕਹਿਣਾ ਹੈ, ਜੇ ਨਜਾਇਜ਼ ਕਬਜ਼ੇ ਜਿਹੜੇ ਹਟਾਏ ਜਾ ਰਹੇ ਆ, ਤਾਂ ਉਸ ਨੂੰ ਲੈ ਕੇ ਕੀ ਕਹਿਣਾ ਤੁਹਾਡੇ? ਜਿਹੜੇ ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਆ, ਕੀ ਕਹਿਣਾ ਇਹਨਾਂ ਨੂੰ?
ਉਹ ਵੀ ਠੀਕ ਆ, ਜਿੱਦਾਂ ਇਹ ਤਾਂ ਘਰ ਹੈ ਨਹੀਂ ਗਈ ਸ੍ਰੀ ਅੰਕਲ ਕੀਤਾ।
ਜੀ, ਘਰ ਹੈ ਨਹੀਂ ਗੇ?
ਹਾਂਜੀ ਹਾਂਜੀ।
ਤਾਂ ਤੁਸੀਂ ਦੇਖ ਤਾਂ ਦੇਖ ਸਕਦੇ ਹੋ ਕਿ ਜਿਹੜੇ ਨਜਾਇਜ਼ ਕਬਜ਼ੇ ਜਿਹੜੇ ਹੈਗੇ ਆ, ਉਹ ਇੱਕ ਤੁਸੀਂ ਦੇਖ ਸਕਦੇ ਹੋ ਕਾਫੀ ਗਮਲੇ ਪਏ ਹੋਏ ਆ। ਕਾਫੀ ਪੁਰਾਣਾ ਕਬਜ਼ਾ ਜਿਹੜਾ ਇਹ ਇੱਥੇ ਕੀਤਾ ਗਿਆ ਸੀ, ਤਾਂ ਉਸ ਨੂੰ ਲੈ ਕੇ ਅੱਜ ਅ, ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ, ਜਿਨ੍ਹਾਂ ਦੇ ਨਾਲ ਈਓ ਸਾਹਿਬ ਵੀ ਹੈਗੇ ਆ, ਹੋਰ ਵੀ ਕਾਫੀ ਅਧਿਕਾਰੀ ਜਿਹੜੇ ਹੈਗੇ ਆ, ਉਹ ਲੱਗੇ ਹੋਏ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਤਸਵੀਰਾਂ ਇੱਥੋਂ ਦੀ ਗੱਲ ਹੈਗਾ। ਸਾਡੇ ਨਾਲ ਇੰਪਰੂਵਮੈਂਟ ਟਰਸਟ ਦੇ ਈਓ ਜੁੜਿਆ, ਗੱਲਬਾਤ ਕਰਦੇ ਹਾਂ। ਈਓ ਸਾਹਿਬ, ਅ, ਤੁਹਾਡਾ ਗੁੱਡ ਨੇਮ ਕੀ ਸਰ?
ਗੋਰਾ ਲਾਲ ਜੀ।
ਗੁਰੂ ਲਾਲ ਜੀ, ਕੀ ਕਹੋਗੇ ਅੱਜ ਜਿਹੜਾ ਇਹ ਪੀਲਾ ਪੰਜਾ ਚੱਲਿਆ?
ਇਹ ਜੀ ਕਾਫੀ ਚਿਰ ਅਸੀਂ ਕਮੇਟੀ ਕੋਲੇ ਸਕੀਮਾਂ ਹੈਂਡਓਵਰ ਕੀਤੀਆਂ ਹੋਈਆਂ ਸੀਗੀਆਂ, ਪਰੰਤੂ ਨਗਰ ਨਿਗਮ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਤੇ ਹੁਣ ਮੌਕੇ ਤੇ ਹਾਈ ਕੋਰਟ ਵੱਲੋਂ ਆਰਡਰ ਕੀਤੇ ਗਏ ਹੈ।
ਜੀ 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 ਜੀ
ਭਾਈ ਅਸੀਂ ਕੰਬਾਈਨਡ ਨਗਰ ਕੌਂਸਲ ਤੇ ਨਗਰ ਸੁਧਾਰ ਟਰੱਸਟ ਰਲ ਕੇ ਜਿਹੜੀ ਹੈ ਇਨਕਰੋਚਮੈਂਟ ਜਿਹੜੀ ਕਾਫੀ ਚਿਰ ਤੋਂ ਚੱਲੀ ਆ ਰਹੀ ਸੀਗੀ, ਉਹਨੂੰ ਦੂਰ ਕਰਵਾ ਰਹੇ ਹਾਂ ਮਾਨਯੋਗ ਹਾਈ ਕੋਰਟ ਦੇ ਹੁਕਮ।
ਜੀ ਉਹ ਕਹਿ ਰਹੇ ਆ ਸਾਡੇ ਕੋਲ ਵੀ ਇਹਦੀ ਰਜਿਸਟਰੀ ਹੈਗੀ ਹੈ ਜਿਹੜੀ ਬਾਉਂਡਰੀ।
ਰਜਿਸਟਰੀ ਉਹਨਾਂ ਕੋਲੇ ਆਪਦੀਆਂ ਉਹਨਾਂ ਦੀਆਂ ਬਾਉਂਡਰੀ ਦੀ ਰਜਿਸਟਰੀ ਕੋਈ ਨਹੀਂ ਔਰ ਰਜਿਸਟਰੀ ਹੈ ਮੂਹਰੇ ਫੜ ਨੇ ਸਾਡੇ ਟਰੱਸਟ ਦੀ ਜਗ੍ਹਾ ਹੈ।
ਜੀ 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 ਕਿੰਨੇ ਸਮੇਂ ਤੋਂ ਇਹ ਕਬਜ਼ ਸੀਗੀ?
ਇਹ ਮੈਂ ਮੇਰੀ ਪੋਸਟਿੰਗ ਹੁਣੇ ਹੋਈ ਹੈ ਇੱਥੇ, ਠੀਕ ਹੈ ਨਾ, ਤੇ ਪਹਿਲਾਂ ਹੀ ਜਿਹੜੀਆਂ ਕਰੀ ਬੈਠੇ ਹਨ ਕਾਫੀ ਟਾਈਮ ਤੋਂ ਹੈਗੀ ਇਹਨਾਂ ਦੀ।
ਜੀ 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 ਤੁਸੀਂ ਇਹ ਸਭ ਕਿੰਨੀ ਦੇਰ ਦੇ ਇਸ ਡਿਸ- ਜ- ਜ਼ਿਲ੍ਹਾ ਫਰੀਦਕੋਟ ਦੇ ਵਿੱਚ ਹੋ?
ਨਾ, ਮੈਂ ਫਰੀਦਕੋਟ ਸੀ ਤੋਂ ਪਹਿਲਾਂ ਮੇਰੀ ਪੋਸਟਿੰਗ ਤੇ ਹੁਣ ਮੈਨੂੰ ਬਠਿੰਡੇ ਦੇ ਨਾਲ ਚਾਰਜ ਦਿੱਤਾ ਗਿਆ ਕੋਲ।
ਜੀ ਜੀ ਨਹੀਂ, ਫਰੀਦਕੋਟ, ਜ਼ਿਲ੍ਹਾ ਫਰੀਦਕੋਟ ਵਿੱਚ ਕੌਣ ਦੇ ਤੁਸੀਂ?
ਫਰੀਦਕੋਟ ਮੈਂ ਦੋ ਹਜ਼ਾਰ ਬਾਈ ਤੋਂ।
ਬਾਈ ਦੇ ਵਿੱਚ।
ਈਓ ਸਾਹਿਬ, ਜਦੋਂ ਤੁਹਾਨੂੰ ਕੋਈ ਪੱਤਰਕਾਰ ਜਾਂ ਕੋਈ ਆਮ ਲੋਕ ਤੁਹਾਨੂੰ ਫੋਨ ਕਰਦਾ ਹੈ ਕਿ ਤੁਹਾਡੀ ਜਗ੍ਹਾ ਤੇ ਕਬਜ਼ਾ ਹੋ ਰਿਹਾ, ਤੁਸੀਂ ਫੋਨ ਨਹੀਂ ਚੁੱਕਦੇ ਕਿ ਜਾਂ ਉਸ ਤੇ ਕਾਰਵਾਈ ਨਹੀਂ ਕਰਦੇ ਕਿ ਮੈਂ ਤਾਂ ਤਾਂ ਹੀ ਪੁੱਛਿਆ, ਦੋ ਹਜ਼ਾਰ ਬਾਈ ਦੇ ਵਿੱਚ ਤੁਸੀਂ ਇੱਥੇ ਆਏ ਹੋਏ ਹੋ, ਉਹਦੇ ਤੁਹਾਡੇ ਆਉਣ ਦੇ ਦੌਰਾਨ ਬਾਅਦ ਵੀ ਇੱਥੇ ਨਜਾਇਜ਼ ਕਬਜ਼ੇ ਬਹੁਤ ਹੋਏ ਆ।
ਇੱਥੇ ਨਹੀਂ, ਮੇਰੇ ਕੋਲ ਜ਼ਿਲ੍ਹਾ ਨਹੀਂ ਹੈ ਨਾ, ਮੇਰੇ ਕੋਲ ਫਰੀਦਕੋਟ ਸੀ ਨਾ।
ਜੀ ਜੀ ਜੀ।
ਹਾਂ, ਫਿਰ ਫਰੀਦਕੋਟ ਸਟੇਸ਼ਨ ਸੀਗਾ, ਟਰਸਟ ਸੀਗਾ ਫਰੀਦਕੋਟ।
ਪਰ ਸਰ, ਲੋਕ ਜਦੋਂ ਤੁਹਾਨੂੰ ਫੋਨ ਕਰਦੇ ਆ, ਤੁਸੀਂ ਉਹਨਾਂ ਦੇ ਫੋਨ ਹੀ ਨਹੀਂ ਚੁੱਕਦੇ ਕਿ ਜਾਂ ਫੋਨ ਚੁੱਕਦੇ ਆ, ਤੁਸੀਂ ਉਸ ਤੇ ਕਾਰਵਾਈ ਨਹੀਂ ਕਰਦੇ?
ਨਹੀਂ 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 ਮੇਰੀ ਜਿੱਥੇ ਆ ਕਾਰਪੋਰੇਸ਼ਨ ਦੀ ਕਮੇਟੀ ਦਾ ਕੰਮ ਸੀਗਾ ਇਹ, ਠੀਕ ਹੈ ਨਾ? ਹੁਣ ਹਾਈ ਕੋਰਟ ਦੇ ਹੁਕਮਾਂ ਤੇ ਐਸ ਸਾਹਿਬ ਨੇ ਆਰਡਰ ਕੀਤੇ ਵੀ ਇਹ ਸਭ ਨਾਲ ਜਾ ਕੇ ਕਰੋ, ਤਾਂ ਅਦਰਵਾਈਜ਼ ਕਾਰਪੋਰੇਸ਼ਨ ਕਮੇਟੀ ਕੋਲ ਸੀਗਾ ਨਗਰ ਕੌਂਸਲ।
ਸਰ, ਇਸ ਤੋਂ ਪਹਿਲਾਂ ਵੀ ਬਹੁਤ ਨਜਾਇਜ਼ ਕਬਜ਼ੇ ਹੋਏ ਆ। ਇੱਕ ਤੁਹਾਨੂੰ ਦੱਸ ਦੇਣਾ, ਭਾਰਤ ਡੈਰੀ ਦੇ ਕੋਲ ਇੱਕ ਬਹੁਤ ਵੱਡੀ ਬਿਲਡਿੰਗ ਬਣੀ ਆ।
ਸਾਡੀ ਟਰਸਟ ਦੀ ਜਗ੍ਹਾ ਨਹੀਂ ਹੈਗੀ, ਸਾਡੀ ਟਰਸਟ ਦੀ ਕਮੇਟੀ ਦੇ ਕੋਲ ਜਿਹੜੀ ਸਕੀਮ ਹੈਂਡ ਓਵਰ, ਕਮੇਟੀ ਨੇ ਹੀ ਕਾਰਵਾਈ ਕਰਨੀ ਹੈ, ਟਰਸਟ ਨੇ ਨਹੀਂ ਕਾਰਵਾਈ ਕਰਨੀ।
ਤੁਹਾਨੂੰ ਜ਼ਿਲ੍ਹਾ ਫਰੀਦਕੋਟ ਦੇ ਲੋਕ ਸੁਣ ਰਹੇ।
ਨਾ, ਤੁਹਾਨੂੰ ਜ਼ਿਲ੍ਹਾ ਫਰੀਦਕੋਟ ਦਾ ਕੰਮ ਨਹੀਂ ਹੈਗਾ ਮੇਰੇ ਕੋਲੇ ਜੀ।
ਜੀ ਜੀ ਜੀ।
ਤੁਹਾਨੂੰ ਜ਼ਿਲ੍ਹਾ ਫਰੀਦਕੋਟ ਫਿਰ ਕਹੀ ਜਾਂਦੇ ਹੋ, ਮੇਰੇ ਕੋਲੇ ਨਗਰ ਸੁਧਾਰ ਟਰਸਟ ਫਰੀਦਕੋਟ ਸੀ, ਜਿਹਦੇ ਨਾਲ ਕੋਈ ਮਤਲਬ ਨਹੀਂ ਮੇਰਾ।
ਜੀ ਜੀ, ਹਾਂਜੀ ਹਾਂਜੀ। ਜੀ ਜੀ ਜੀ। ਜੀ ਜੀ ਜੀ।
ਹਾਂਜੀ।
ਚਲੋ, ਨਗਰ ਸ- ਸੁਧਾਰ ਟਰਸਟ ਦੇ ਜਿਹੜੇ ਲੋਕ ਜਿਹੜੇ ਤੁਹਾਨੂੰ ਆ ਗਏ, ਤੁਹਾਨੂੰ ਸੁਣ ਰਹੇ ਆ, ਤੁਸੀਂ ਆਪਣਾ ਮੋਬਾਈਲ ਨੰਬਰ ਬੋਲੋ ਤਾਂ ਕਿ ਤੁਹਾਡੀ ਜਗ੍ਹਾ ਤੇ ਕੋਈ ਹੋਰ ਕਬਜ਼ਾ ਨਾ ਕਰ ਸਕੇ। ਤੁਹਾਡਾ ਮੋਬਾਈਲ ਨੰਬਰ ਕੀ ਹੈ?
ਨਹੀਂ, ਇਹ ਜਗ੍ਹਾ ਅੱਜ ਵੀ ਜਿਹੜੀ ਕਿ ਨਗਰ ਕੌਂਸਲ ਦਾ, ਸਾਡੀ ਜਗ੍ਹਾ ਤੇ ਕੋਈ ਕਬਜ਼ਾ ਨਹੀਂ ਹੈਗਾ।
ਜੀ ਜੀ ਜੀ।
ਜਿਹੜੇ ਕਬਜ਼ੇ ਸੀਗੇ ਨਗਰ ਕੌਂਸਲ ਨੂੰ ਹੈਂਡਓਵਰ ਕੀਤੀ ਹੋਈ ਸੀਗੀ, ਜਿਹਦੇ ਉਸ ਤੋਂ ਬਾਅਦ ਹੈਂਡਓਵਰ ਤੋਂ ਬਾਅਦ ਕਬਜ਼ੇ ਹੋਏ ਹੋਏ ਹੈ, ਠੀਕ ਹੈ ਨਾ?
ਜੀ ਜੀ ਜੀ। ਜੀ ਜੀ ਜੀ।
ਇਸ ਕਰਕੇ ਵੀ ਸਾਡਾ ਕੋਈ ਨਹੀਂ ਜਿਹੜਾ ਹੁਣ ਹਾਈ ਕੋਰਟ ਦੇ ਹੁਕਮਾਂ ਕਰਕੇ ਤੇ ਐਸਡੀਐਮ ਸਾਹਿਬ ਨੇ ਆਰਡਰ ਕੀਤੇ ਹੈ ਵੀ ਤੁਸੀਂ ਕੰਬਾਈਨਡ ਰਲ ਕੇ ਜਿਹੜੀ ਹੈਗੀ ਹੈ ਇਨਕਰੋਚਮੈਂਟ ਦੂਰ ਕਰਾਓ, ਅਸੀਂ ਕਰਵਾ ਰਹੇ।
ਨਹੀਂ, ਅੱਜ ਤੁਹਾਡੀ ਅਗਵਾਈ ਦੇ ਵਿੱਚ ਢਹਿ ਰਹੇ ਆ ਨਾ?
ਨਹੀਂ, ਜੇ ਕਾਰਪੋਰੇਸ਼ਨ ਵੀ ਹੈ, ਕਮੇਟੀ ਵੀ, ਨਗਰ ਕੌਂਸਲ ਵੀ ਇੱਥੇ ਅਸੀਂ ਇਕੱਠੇ।
ਜਿਹੜੇ ਲੋਕ ਤੁਹਾਡੀ ਮਦਦ ਕਰਨਾ ਚਾਹੁੰਦੇ ਆ, ਇੱਥੇ ਕਬਜ਼ੇ ਹੋ ਰਹੇ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ, ਕੀ ਨੰਬਰ ਦੇਣਾ ਚਾਹੁੰਦੇ ਹੋ ਉਹਨਾਂ ਨੂੰ?
ਨਹੀਂ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਪੂਰਾ ਵੀ ਜਿਨ੍ਹਾਂ ਨੇ
ਨੰਬਰ ਸਰ, ਨੰਬਰ ਕੀ ਦੇਣਾ ਚਾਹੁੰਦੇ ਹੋ, ਤੁਹਾਡੇ ਨਾਲ ਸੰਪਰਕ ਕਰ ਸਕਣ?
ਜ- ਮੇਰਾ ਨਹੀਂ, ਨਗਰ ਕੌਂਸਲ ਨਾਲ ਹੀ ਕਰਨਾ ਪਊਗਾ।
ਸਰ, ਉਹ ਦੱਸੋ ਦੱਸੋ ਕਿੱਥੇ ਸੰਪਰਕ ਕਰਨਾ?
ਔਰ ਨਗਰ ਕੌਂਸਲ ਕਾ- ਖਾਲਸਾ ਨਗਰ ਕੌਂਸਲ ਨਾਲ ਸੰਪਰਕ ਕਰਨਾ।
ਕੋਟਕਪੂਰਾ ਨਾਲ?
ਹਾਂਜੀ, ਕੋਟ ਨਾ, ਕੋਟਕਪੂਰਾ ਹੀ ਹੈ ਜੀ, ਹਾਂ।
ਕੋਟਕਪੂਰਾ ਜਾਂ ਫਰੀਦਕੋਟ, ਜਿੱਥੇ ਵੀ ਹੈਗਾ। ਕੋਟਕਪੂਰਾ ਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਆਮ ਲੋਕਾਂ ਵੱਲੋਂ ਸ਼ਿਕਾਇਤਾਂ ਕੀਤੀਆਂ ਜਾਂਦੀਆਂ ਕਿ ਨਜਾਇਜ਼ ਕਬਜ਼ੇ ਹੋ ਰਹੇ ਆ, ਪ੍ਰਸ਼ਾਸਨ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਜਾਂਦਾ, ਤਾਂ ਅੱਜ ਪ੍ਰਸ਼ਾਸਨ ਧਿਆਨ ਦੇ ਰਿਹਾ। ਉਹ ਨਜਾਇਜ਼ ਕਬਜ਼ੇ, ਫਿਰ ਤੁਹਾਨੂੰ ਤਸਵੀਰਾਂ ਦਿਖਾਵਾਂ, ਨਜਾਇਜ਼ ਕਬਜ਼ੇ ਹਟਾਏ ਜਾ ਰਹੇ ਆ। ਲਗਾਤਾਰ ਇਹੋ ਜਿਹੇ ਕਬਜ਼ੇ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਬਹੁਤ ਥਾਵਾਂ ਤੇ ਆ, ਪਰ ਪ੍ਰਸ਼ਾਸਨ ਵੱਲੋਂ ਉਹਨਾਂ ਤੇ ਧਿਆਨ ਨਹੀਂ ਦਿੱਤਾ ਜਾ ਰਿਹਾ। ਪਰ ਅੱਜ ਜਿਹੜਾ ਹੈਗਾ ਧਿਆਨ ਅ, ਜ਼ਰੂਰ ਦੇ ਰਹੇ ਆ। ਤਾਂ ਜਿਹੜੇ ਇੱਥੇ ਲੋਕ ਜਿਹੜੇ ਵਸਨੀਕ ਆ, ਉਹਨਾਂ ਦਾ ਕੀ ਕਹਿਣਾ ਸੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕਿਵੇਂ ਦੇਖਦੇ ਹੋ ਅੱਜ ਦੇ ਜਿਹੜਾ ਕਬਜ਼ਾ ਜਿਹੜਾ ਹਟਾਇਆ ਜਾ ਰਿਹਾ?
ਸਰ, ਦੋ ਤਰ੍ਹਾਂ ਦੀ ਲੜਾਈ ਹੈ ਜੀ, ਦੋ ਭਰਾਵਾਂ ਦੀ ਲੜਾਈ ਹੋਈ ਹੈ।
ਜੀ ਜੀ।
ਉਹਨੇ ਅਸੀਂ ਤਾਂ ਉਹਨਾਂ ਗਊਆਂ ਪਿੱਛੇ ਆਪਦੇ ਚਾਰ ਦੀਵਾਰੀ ਕੀਤੀ ਹੈ, ਕੋਈ ਨੀਂਹ ਨਹੀਂ ਭਰੀ ਹੋਈ, ਕੋਈ ਕੁਛ ਨਹੀਂ ਭਰਿਆ ਹੋਇਆ ਇਸ 'ਚ ਜੀ। ਕੱਚੀਆਂ ਦੋ ਨੰਬਰ ਦੀਆਂ ਇੱਟਾਂ ਲੈ ਕੇ ਆਹ, ਪਸ਼ੂਆਂ ਵਾਸਤੇ ਵੀ ਸਾਡੇ ਬੱਚੇ ਸੇਫ ਰਹਿਣ।
ਜੀ।
ਪਰ ਸਾਡਾ ਵੇਖ ਲਓ, ਪਿੱਛੇ ਉਧਰਲੇ ਪਾਸੇ ਕੈਮਰਾ ਕਰਕੇ ਵੇਖ ਲਓ, ਸਾਡੇ ਮਹੱਲੇ 'ਚ ਕਿਵੇਂ ਪਸ਼ੂ ਹੈ। ਕੋਈ ਕਮੇਟੀ ਵਾਲੀ ਵਾਰਸ ਨਹੀਂ, ਕੋਈ ਇੰਪਰੂਵਮੈਂਟ ਵਾਲੀ ਵਾਰਸ ਨਹੀਂ, ਕੋਈ ਇੱਥੇ ਜਮਾਦਾਰ ਨਹੀਂ ਆਂਦਾ। ਜੇ ਉਹਨੂੰ ਪੁੱਛੀਏ ਵੀ ਇਧਰਲੇ ਪਾਸੇ ਸਫਾਈ ਕਰ ਜਾਂਦੇ ਜਾਂ ਉਧਰ ਕਰ ਜਾਂਦੇ, ਉਹ ਕਹਿੰਦਾ ਸਾਡੇ ਨਹੀਂ ਇੰਟਰਨੈਸ਼ਨਲ ਦਾ ਅਲੱਗ ਇਸ਼ੂ ਨਹੀਂ, ਤਾਂ ਸਾਰੀਆਂ ਗੱਲਾਂ ਹੀ ਹੋਣਗੀਆਂ ਸਰ।
ਸਰ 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 ਉਹ ਉਹ ਅਲੱਗ ਇਸ਼ੂ, ਉਹ ਅਲੱਗ ਇਸ਼ੂ ਹੈ। ਪਰ ਨਜਾਇਜ਼ ਕਬਜ਼ੇ ਦੀ ਮੈਂ ਗੱਲ ਕਰਦਾ।
ਹੈਂ, ਨਜਾਇਜ਼ ਕਬਜ਼ਾ ਕਿੱਥੇ ਨੀ- ਕਬਜ਼ਾ ਉਹਨੂੰ ਗਿਣਿਆ ਜਾਂਦਾ ਜਿਹਦੀ ਨੀਂਹ ਭਰੀ ਜਾਵੇ।
ਜੀ ਜੀ।
ਕੋਈ ਛੱਤ ਨਹੀਂ ਪਾਈ, ਕੋਈ ਨੀਂਹ ਨਹੀਂ ਭਰੀ ਹੋਈ, ਇਹ ਕਾਹਦਾ ਕਬਜ਼ਾ ਦੱਸੋ ਮੈਨੂੰ?
ਐਡੀਆਂ ਵੱਡੀਆਂ ਬਾਉਂਡਰੀਆਂ,
ਅਸੀਂ ਤਾਂ ਚਾਰ ਚਾਰ ਦੁਆਰੀ ਕੀਤੀ ਆ ਪਸ਼ੂਆਂ ਤੋਂ ਬਚਣ ਵਾਸਤੇ।
ਜਿੰਨੀਆਂ ਕੁ ਬਾਉਂਡਰੀ ਜਿੰਨੀਆਂ ਕੁ ਬਾਉਂਡਰੀਆਂ ਤੁਸੀਂ ਕੀਤੀਆਂ, ਇੰਨੀ ਬਾਉਂਡਰੀਆਂ ਦੇ ਵਿੱਚ ਗਰੀਬ ਘਰਾਂ ਦੇ ਮੇਰੇ ਖਿਆਲ ਦਸ ਘਰ ਪੈ ਜਾਣਗੇ ਇਕੱਲੇ ਤੁਹਾਡੀ ਬਾਉਂਡਰੀ ਦੇ ਵਿੱਚ।
ਬਾਉਂਡਰੀ ਵਿੱਚ ਸਰ ਸਰ ਇਹ ਇਹ ਹੈਗਾ ਰਿਹਾਇਸ਼ੀ ਮਹੱਲਾ, ਉਹ ਉਹਨੇ ਆਪਦੀਆਂ ਗਊਸ਼ਾਲਾ ਬਣਾਈ ਹੈ ਤੇ ਮਨ ਬਣਨੀ ਚਾਹੀਦੀ ਹੈ। ਉਹਨਾਂ ਦੋ ਭਰਾਵਾਂ ਦੀ ਲੜਾਈ ਹੈ ਸਾਰੀ, ਜਿਹਦੇ ਵਿੱਚ ਸਾਰਾ ਮਹੱਲਾ ਰਗੜਿਆ ਗਿਆ।
ਜੀ ਜੀ।
ਨਹੀਂ ਤੁਹਾਨੂੰ।
ਇਤਲਾਹ ਕੋਈ ਨਹੀਂ ਦਿੱਤੀ ਸਾਨੂੰ, ਕੋਈ ਵਾਰਨਿੰਗ ਨਹੀਂ, ਕੋਈ ਕੁਛ
ਅੱਛਾ ਜੀ।
ਕੋਈ ਵਾਰਨਿੰਗ
ਨਹੀਂ,
ਜੀ ਜੀ ਜੀ।
ਲੈਟਰ ਤਾਂ ਆਉਣਾ ਚਾਹੀਦਾ।
ਆਂਦੇ ਸਾਰ ਸਟੰਟ ਐਕਸ਼ਨ ਕਰਤਾ।
ਤੁਹਾਡੇ ਕੋਲ ਕੀ ਹੈ ਇਸ ਜਗ੍ਹਾ ਦਾ, ਤੁਹਾਡੇ ਕੋਲ ਕੀ ਪ੍ਰੂਫ ਹੈ ਜੀ, ਕੀ ਹੈਗਾ?
ਸਾਡੇ ਕੋਲ ਤਾਂ ਆਪਦੀਆਂ ਘਰਾਂ ਦੀਆਂ ਰਜਿਸਟਰੀਆਂ ਹੈਗੀਆਂ, ਸਾਡੇ ਅੱਗੇ ਸਾਰਾ ਖਾਲੀ ਛੱਡਿਆ ਹੋਇਆ।
ਸੌ ਕੰਪਲੈਟ ਹੈ। ਕਮੇਟੀ ਨੇ ਸਾਨੂੰ ਜਦੋਂ ਸੇਲ ਕੀਤੀ ਹੈ ਨਾ, ਸਾਨੂੰ ਇਹ ਕਹਿ ਕੇ ਸੇਲ ਕੀਤੀ ਹੋਈ ਹੈ ਵੀ ਜੋ ਫਰੰਟ ਹੈ ਤੁਹਾਨੂੰ ਵਰਤਣ ਨੂੰ ਮਿਲੂਗਾ।
ਜੀ ਜੀ।
ਇਹ ਉਸੇ ਅੱਗੇ ਇਸ ਅਸੀਂ ਵਰਤ ਰਹੇ ਹਾਂ ਜਗ੍ਹਾ, ਨਾ ਕਿ ਅਸੀਂ ਕਬਜ਼ਾ ਕੀਤਾ।
ਤੇ ਪ੍ਰਸ਼ਾਸਨ ਹੁਣ ਢਾਹ ਰਿਹਾ ਕਿ ਉਹ ਨਹੀਂ ਨਹੀਂ, ਉਸ ਦੇ ਉਸ ਦੇ ਖਿਲਾਫ ਉਸ ਦੇ ਖਿਲਾਫ ਤੁਸੀਂ ਕੀ ਹੁਣ ਅਦਾਲਤ ਜਾਓਗੇ, ਕੀ ਜਾਓਗੇ?
ਕੋਈ ਕਬਜ਼ਾ ਨਹੀਂ, ਢਾਹ ਲਓ, ਸਾਨੂੰ ਬੜੀ ਖੁਸ਼ੀ ਹੈ, ਸਾਰਾ ਖੁੱਲਾ ਹੋ ਗਿਆ ਏਰੀਆ। ਕੋਈ ਐਕਸ਼ਨ ਨਹੀਂ, ਕੋਈ ਅਦਾਲਤ ਨਹੀਂ ਜਾਣਾ, ਕੋਈ ਐਕਸ਼ਨ ਨਹੀਂ ਜਾਣਾ।
ਇਸ ਤੋਂ ਬਾਅਦ ਕੁਝ ਨਹੀਂ ਜਾਣਾ।
ਜੋ ਕਮੇਟੀ ਦੀ ਜਗ੍ਹਾ ਸੀ ਜਾਂ ਟਰਸਟ ਦੀ ਹੈ, ਉਹਨਾਂ ਦੀ ਜਗ੍ਹਾ ਉਹਨਾਂ ਨੂੰ ਸਲਾਮਤ, ਸਾਨੂੰ ਕੋਈ ਲੋੜ ਨਹੀਂ ਕਿਸੇ।
ਅੱਛਾ, ਤੁਸੀਂ ਕਹਿੰਦੇ ਫਿਰ ਇਹ ਜਾਇਜ਼ ਹੈ ਜੋ ਢਾਏ ਜਾ ਰਿਹਾ?
ਜੋ ਬਹੁਤ ਵਧੀਆ ਕੀਤਾ ਇਹਨਾਂ ਨੇ, ਪਰ ਸਾਡੇ ਇਹ ਸਿਰਫ ਪਸ਼ੂਆਂ ਤੇ ਗੰਦ ਕਰਕੇ ਜਿਹੜਾ ਵਿਕਦਾ ਹੈ, ਉਸ ਕਰਕੇ ਕੀਤਾ।
ਵਧੀਆ ਕੀਤਾ ਜੋ ਕੀਤਾ ਕਰਕੇ ਅਸੀਂ ਦੁਆਰੀ ਕੀਤੀ।
ਤਾਂ ਤੁਸੀਂ ਵੇਖ ਸਕਦੇ ਹੋ ਅਹ ਕਿਤੇ ਨਾ ਕਿਤੇ ਕਬਜ਼ਾਧਾਰੀ ਇਸ ਨੂੰ ਐਗਰੀ ਵੀ ਕਰ ਰਹੇ ਆ। ਤਾਂ ਲਗਾਤਾਰ ਕੋਟਕਪੂਰਾ ਦੇ ਵਿੱਚ ਫਿਰ ਦੱਸਦੀ ਹੈ ਕਿ ਲਗਾਤਾਰ ਕਬਜ਼ੇ ਹੋ ਰਹੇ ਆ, ਪਰ ਉਸ ਤੇ ਪ੍ਰਸ਼ਾਸਨ ਜਿਹੜਾ ਹੈਗਾ ਬਹੁਤ ਘੱਟ ਧਿਆਨ ਦਿੰਦਾ। ਪਰ ਅੱਜ ਪ੍ਰਸ਼ਾਸਨ ਵੱਲੋਂ ਪੀਲਾ ਪੰਜਾ ਚਲਾਇਆ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਇਸ ਪ- ਪੀਲੇ ਪੰਜੇ ਦੇ ਵਿੱਚ ਜਿਹੜੀਆਂ ਨਜਾਇਜ਼ ਬਾਉਂਡਰੀਆਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਢਾਇਆ ਗਿਆ। ਤਾਂ ਲਗਾਤਾਰ ਇਹ ਕਬਜ਼ੇ ਜਿਹੜੇ ਹੈਗੇ ਆ ਉਹ ਜ਼ਰੂਰ ਢਾਏ ਜਾ ਰਹੇ ਆ। ਤਾਂ ਸਾਡੇ ਨਾਲ ਅ, ਆਸ਼ੂ ਬਿੱਲਾ ਜੀ ਜੁੜਿਆ, ਗੱਲ ਕਰਦੇ ਇਹਨਾਂ ਨਾਲ, ਇਹ ਵਕੀਲ ਵੀ ਨੇ। ਵਕੀਲ ਸਾਹਿਬ, ਕਿਵੇਂ ਦੇਖਦੇ ਹੋ ਕਿ ਨਜਾਇਜ਼ ਕਬਜ਼ੇ ਜਿਹੜੇ ਹਟਾਏ ਗਏ ਆ?
ਸਰ, ਇਹ ਤਾਂ ਇੱਥੋਂ ਪਤਾ ਲੱਗਿਆ ਹੈਗਾ ਵੀ ਜਿਹੜੇ ਜਿਨ੍ਹਾਂ ਕੋਲੇ ਜਗ੍ਹਾ ਹੈਗੀਆਂ, ਉਹਨਾਂ ਨੂੰ ਇਹ ਕਹਿ ਕੇ ਦਿੱਤੀਆਂ ਗਈਆਂ ਸੀ ਕਿ ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋ, ਤੇ ਓਪਨਲੀ ਵਰਤ ਰਿਹਾ। ਕਿਸੇ ਨੇ ਕੋਈ ਕਬਜ਼ੇ ਵਾਲਾ ਦਾ ਕੁਝ ਕੀਤਾ ਨਹੀਂ ਹੋਇਆ ਇੱਥੇ। ਠੀਕ ਹੈ, ਕੋਈ ਆਪਦੀ ਸੇਫਟੀ ਵਾਸਤੇ ਪਸ਼ੂ ਪਸ਼ੂਆਂ ਨੂੰ ਸੀਗਾ, ਛੋਟੀ ਛੋਟੀ ਕੰਧਾਂ ਕੀਤੀਆਂ ਹੋਈਆਂ, ਨਾ ਕੋਈ ਨੀਂਹ ਹੈ ਨਾ ਕੁਝ ਵੀ ਇਹਦੇ ਤੇ ਤੇ ਇਸ ਲਈ ਇਹਨੂੰ ਕ- ਕਬਜ਼ੇ ਦੇ ਰੂਪ 'ਚ ਤਾਂ ਅਸੀਂ ਤਾਂ ਗਿਣ ਨਹੀਂ ਸਕਦੇਗੇ। ਬਾਕੀ ਸਰਕਾਰ ਨੂੰ ਜੋ ਠੀਕ ਲੱਗਦਾ ਹੈ, ਜਿਵੇਂ ਉਹਨਾਂ ਨੂੰ ਵਧੀਆ ਲੱਗ ਰਿਹਾ, ਆਪਦਾ ਦੇਖ ਰਹੇ ਆ।
ਤੁਹਾਡੇ ਕੋਈ ਸਾਥੀ ਕਹੀ ਜਾਂਦੇ, ਕਹਿੰਦੇ ਨਜਾਇਜ਼ ਕਬਜ਼ਾ ਹਟਾਇਆ ਸਾਨੂੰ, ਅਸੀਂ ਐਗਰੀ ਆ, ਤੁਹਾਡੇ ਨਾਲ ਵੀ ਖੜੇ ਆ।
ਨਹੀਂ, ਦੇਖੋ, ਨਜਾਇਜ਼ ਤਾਂ ਇੱਥੇ ਕੁਝ ਵੀ ਨਹੀਂ ਹੈ, ਕਬਜ਼ਾ ਤਾਂ ਹੈ ਹੀ ਨਹੀਂ ਜੀ। ਨਹੀਂ, ਇਹ ਤਾਂ ਸਿਰਫ ਇੱਕ ਸਿਕਿਉਰਿਟੀ ਲਈ ਆਪਦੇ ਪ- ਪਸ਼ੂ ਇੱਥੇ ਬਹੁਤ ਹੁੰਦੇ ਸੀਗੇ ਤੇ ਜਿਹਨੂੰ ਜਿਸ ਤਰ੍ਹਾਂ ਠੀਕ ਲੱਗਿਆ ਸੀ ਉਹਨੇ ਉਸ ਹਿਸਾਬ ਨਾਲ ਆਪਦਾ ਰੱਖਿਆ ਹੋਇਆ ਹੈ। ਹੋਰ ਤਾਂ ਕੁਝ ਵੀ ਨਹੀਂ ਹੈ। ਬਾਕੀ ਜੋ ਵੀ ਹੋ ਰਿਹਾ ਸਰਕਾਰ ਨੂੰ ਪਤਾ ਹੈ ਜੀ ਇਹਦੇ ਬਾਰੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅ, ਜਿਹੜੇ ਹੈਗਾ ਕਬਜ਼ਾ ਜਿਹੜੇ ਧਾਰੀ ਉਹ ਵੀ ਇੱਥੇ ਖੜੇ ਆ, ਪਰ ਕਿਤੇ ਨਾ ਕਿਤੇ ਉਹਨਾਂ ਚੋਂ ਕੁਝ ਲੋਕ ਜਿਹੜੇ ਹੈਗੇ ਆ ਉਹ ਐਗਰੀ ਵੀ ਕਰ ਰਹੇ ਨੇ ਕਿ ਇਹ ਜਿਹੜਾ ਕਬਜ਼ਾ ਜਿਹੜਾ ਹੈਗਾ ਉਹ ਅ, ਨ- ਜਿਹੜਾ ਢਾਇਆ ਜਾ ਰਿਹਾ, ਸਾਨੂੰ ਕੋਈ ਇਤਰਾਜ਼ ਨਹੀਂ। ਤਾਂ ਉੱਥੇ ਹੀ ਕੁਝ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਨਹੀਂ ਢਾਣਾ ਚਾਹੀਦਾ ਸੀਗਾ। ਤਾਂ ਲਗਾਤਾਰ ਅਲੱਗ-ਅਲੱਗ ਜਿਹੜੇ ਹੈਗੇ ਆ ਇਹਨਾਂ ਵੱਲੋਂ ਜਿਹੜਾ ਕਿਹਾ ਤਾਂ ਜਾਂਦਾ, ਪਰ ਇਸ ਤਰ੍ਹਾਂ ਦੇ ਕਬਜ਼ੇ ਜਿਹੜੇ ਹੈਗੇ ਆ, ਦੁਬਾਰਾ ਫਿਰ ਦੱਸ ਦਈਏ ਕਿ ਜਦੋਂ ਇਹ ਨਜਾਇਜ਼ ਕਬਜ਼ੇ ਹੁੰਦੇ ਆ ਉਦੋਂ ਲੋਕ ਫੋਨ ਕਰਦੇ ਆ, ਤਾਂ ਇਹ ਪ੍ਰਸ਼ਾਸਨ ਦੇ ਅਧਿਕਾਰੀ ਉਸ ਕਬਜ਼ੇ ਦੇ ਜਿਹੜਾ ਹੋ ਰਿਹਾ ਉਸ ਗੌਰ ਨਹੀਂ ਕਰਦੇ। ਪਰ ਅੱਜ ਪੀਲਾ ਪੰਜਾ ਜਿਹੜਾ ਹੈਗਾ ਨਜਾਇਜ਼ ਕਬਜ਼ਿਆਂ ਤੇ ਅ, ਜ਼ਰੂਰ ਚੱਲਿਆ। ਕੈਮਰਾ ਪਰਸਨ ਕਿਸ ਦੇ ਨਾਮ ਮੈਂ Sunil Jindal, ਕੋਟਕਪੂਰਾ।